ਪਹਾੜੀ ਇਲਾਕਿਆਂ ਵਿੱਚ ਬੀਤੇ ਸਮੇਂ ਦੌਰਾਨ ਜਿਹੜੀਆਂ ਹੋਈਆਂ ਬਰਸਾਤਾਂ ਦੇ ਕਰਕੇ ਜਿਹੜਾ ਬਿਆਸ ਦਰਿਆ ਤੋਂ ਲੈ ਕੇ ਪਾਣੀ ਜਿਹੜਾ ਵਾ ਨਦੀਆਂ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਸੀ, ਜਿਸ ਦੇ ਕਰਦਿਆਂ ਚਲਦਿਆਂ ਪੰਜਾਬ ਦੇ ਕਈ ਇਲਾਕਿਆਂ ਵਿੱਚ ਹੜ੍ਹ ਦੇ ਹਾਲਾਤ ਬਣ ਚੁੱਕੇ ਸਨ ਔਰ ਲ- ਕਿਸਾਨਾਂ ਦੀਆਂ ਜਿਹੜੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਚੁੱਕੀਆਂ ਹਨ। ਇਸ ਦੇ ਨਾਲ ਨਾਲ ਕਈ ਕਿਸਾਨ ਅਤੇ ਲੋਕ ਜਿਹੜੇ ਆ ਘਰੋਂ ਬੇਘਰ ਹੋ ਚੁੱਕੇ ਸਨ। ਔਰ ਅੱਜ ਦੇ ਹਾਲਾਤ ਦੀ ਜੇ ਅਸੀਂ ਗੱਲ ਕਰਦੇ ਹਾਂ, ਹਰੀਕੇ ਪੱਤਨ ਵਿਖੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਜੇ ਜਿੱਥੇ ਕਿ ਅ, ਬੀਤੇ ਸਮੇਂ ਵਿੱਚ ਸਾਢੇ ਤਿੰਨ ਅ, ਲੱਖ ਕਿਊਸਿਕ ਪਾਣੀ ਜਿਹੜਾ ਵਾ ਉਹ ਡਾਊਨ ਸਟ੍ਰੀਮ ਨੂੰ ਜਾ ਚੁੱਕਾ ਸੀ। ਉਸ ਤੋਂ ਬਾਅਦ ਜਿਹੜਾ ਕਿ ਪਾਣੀ ਦਾ ਪੱਧਰ ਰੋਜ਼ਾਨਾ ਘਟਦਾ ਘਟਦਾ ਬਿਲਕੁਲ ਨੀਚੇ ਆ ਚੁੱਕਾ ਹੈ। ਲੇਕਿਨ ਅੱਜ ਛੇ ਅਕਤੂਬਰ ਦੀ ਜੇ ਗੱਲ ਕਰੀਏ ਤਾਂ ਅ, ਜਿਹੜੇ ਰਾਤ ਬੀਤੀ ਰਾਤ ਪੰਜ ਅਕਤੂਬਰ ਰਾਤ ਤੋਂ ਜਿਹੜਾ ਪਾਣੀ ਦਾ ਪੱਧਰ ਫਿਰ ਤੋਂ ਵਧਣਾ ਸ਼ੁਰੂ ਹੋ ਚੁੱਕਾ ਹੈ। ਅੱਜ ਛੇ ਅਕਤੂਬਰ ਨੂੰ ਜਿਹੜਾ ਕਿ ਡਾਊਨ ਸਟ੍ਰੀਮ ਹੁਸੈਨੀ ਵਾਲੇ ਸਾਈਡ ਤੇ ਪਾਣੀ ਜਿਹੜਾ ਵਾ ਤਰੇਹਠ ਹਜ਼ਾਰ ਕਿਊਸਿਕ ਦਾ ਲੈਵਲ ਦੱਸਿਆ ਜਾ ਰਿਹਾ ਹੈ, ਜਦਕਿ ਅਪ ਸਟ੍ਰੀਮ ਨੂੰ ਜਿਹੜਾ ਵਾ ਇਕਿਆਸੀ ਹਜ਼ਾਰ ਕਿਊਸਿਕ ਪਾਣੀ ਅ, ਮੌਜੂਦ ਹੈ। ਔਰ ਇਸ ਦੇ ਨਾਲ ਜਿਹੜੇ ਹਰੀਕੇ ਪੱਤਨ ਦੇ ਨਾਲ ਨਾਲ ਲੱਗਦੇ ਜਿਹੜੇ ਪਿੰਡ ਹਨ, ਜਿੱਥੇ ਕਿ ਕਾਫੀ ਜ਼ਿਆਦਾ ਨੁਕਸਾਨ ਵੀ ਪੁੱਜਾ ਸੀ ਔਰ ਇੱਥੇ ਜਿਹੜੀ ਰੇਤ ਹੈ ਉਹ ਜਿਹੜੀ ਦਰਿਆ ਦੇ ਨਾਲ ਲੱਗ ਕੇ ਅ, ਕਿਸਾਨਾਂ ਦੀ ਜਿਹੜੀ ਫਸਲ ਜਿਹੜੀ ਖਰਾਬ ਹੋ ਚੁੱਕੀ ਹੈ, ਉਸ ਦੌਰਾਨ ਪੈਲੀ ਵਿੱਚ ਆ ਚੁੱਕੀ ਹੈ, ਉਸ ਨੂੰ ਕੱਢਣ ਦਾ ਕੰਮ ਸ਼ੁਰੂ ਕੀਤਾ ਗਿਆ ਸੀ, ਜਿਸ ਵਿੱਚ ਸਰਕਾਰ ਵੱਲੋਂ ਵੱਖ-ਵੱਖ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਸਨ। ਔਰ ਜਿਹੜੇ ਕਿਸਾਨਾਂ ਵੱਲੋਂ ਬੀਤੇ ਪੰਦਰਾਂ ਵੀਹ ਦਿਨ ਤੋਂ ਇਸ ਅ, ਕਾਫੀ ਮੁਸ਼ੱਕਤ ਦੇ ਨਾਲ ਜਿਹੜੀ ਰੇਤ ਨੂੰ ਆਪਣੀ ਪੈਲੀ ਚੋਂ ਬਾਹਰ ਕੱਢਣ ਦਾ ਕੰਮ ਕੀਤਾ ਜਾ ਰਿਹਾ ਸੀ। ਤੁਸੀਂ ਵੇਖ ਸਕਦੇ ਜੇ ਰੇਤ ਦੇ ਢੇਰ ਲੱਗੇ ਹੋਏ ਹਨ। ਇਸ ਦੌਰਾਨ ਜਿਹੜੇ ਰੇਤ ਨੂੰ ਅ, ਕੱਢ ਕੇ ਪੈਲੀ ਪੱਧਰੀ ਕਰਨ ਦਾ ਕੰਮ ਕੀਤਾ ਜਾ ਰਿਹਾ ਸੀ, ਲੇਕਿਨ ਇਹ ਰਾਤ ਤੋਂ ਜਿਹੜਾ ਪਾਣੀ ਦਾ ਪੱਧਰ ਹੋਰ ਵੱਧ ਚੁੱਕਾ ਹੈ, ਉਸਨੇ ਕਿਸਾਨਾਂ ਦੀ ਜਿਹੜੀ ਹੈ ਚਿੰਤਾ ਨੂੰ ਹੋਰ ਵਧਾ ਦਿੱਤਾ ਹੈ। ਲਾਗੇ ਸਾਡੇ ਮੌਜੂਦ ਹਨ ਹਰੀਕੇ ਦੇ ਨਿਵਾਸੀ। ਭਾਜੀ, ਕੀ ਨਾਮ ਤੁਹਾਡਾ?
ਸਰਜੀਤ ਸਿੰਘ।
ਕੀ ਹਾਲਾਤ ਲੱਗਦੇ ਤੁਹਾਨੂੰ ਪੈਲੀ ਜਿਹੜੀ ਆ ਅ, ਫਸਲ ਬਾਰੇ, ਕਿਸਾਨਾਂ ਦਾ ਚਿੰਤਾ ਜਿਹੜੀ ਪਾਣੀ ਵੱਧ ਗਿਆ ਵਾ, ਕੀ ਮਾਹੌਲ ਹੈ ਰਾਤ ਦਾ?
ਦੇਖੋ ਜੀ, ਆਹ ਜਿਹੜਾ ਸਮਾਂ ਕਣਕ ਬੀਜਣੀ, ਜੇ ਵੀ ਬਿਜਾਈ ਨਹੀਂ ਹੋ ਸਕਦੀ, ਟਾਈਮ ਬਹੁਤ ਥੋੜਾ ਰਹਿ ਗਿਆ, ਮਹੀਨਾ, ਮਹੀਨੇ ਵਿੱਚ ਤਾਂ ਰੇਤਾ ਨਹੀਂ ਸੂਤਰ ਆਉਣੀ ਤੇ ਉਹਦੇ ਕਣਕ ਨਹੀਂ ਬੀਜੀ ਜਾ ਸਕਦੀ। ਕੁਝ ਪੈ ਗਿਆ ਬੀਜੀ ਜਾਓ ਜਿੱਥੇ ਰੇਤਾ ਪੈਣ ਤੋਂ ਬਚੀ ਆ, ਜਿੱਥੇ ਰੇਤਾ ਪਈ ਉੱਥੇ ਨਹੀਂ ਬੀਜੀ ਜਾਣੀ।
ਤੇ ਬੀਤੇ ਦਿਨਾਂ ਵਿੱਚ ਜਿਹੜਾ ਪਾਣੀ ਕਿੰਨਾ ਲੈਵਲ ਆ ਚੁੱਕਾ ਪਾਣੀ?
ਉਹ ਹਾਲਾਤ ਤੁਹਾਡੇ ਸਾਹਮਣੇ ਠੀਕ ਹੀ ਆ ਹਾਲਾਤ। ਚਲੋ ਉਹਦੀ ਪਹਿਲੋਂ ਪਾਣੀ ਚਲੋ ਜਿਹੜਾ ਸਾਢੇ ਤਿੰਨ ਲੱਖ ਤੋਂ ਹੋ ਕੇ ਮੁੜਿਆ ਆ, ਚਲੋ ਹੁਣ ਪਾਣੀ ਇਹਦੇ ਦਸ ਦੇ ਸੱਠ ਹਜ਼ਾਰ ਪਾਣੀ ਹੈਗਾ ਥੱਲੇ ਚੱਲ ਰਿਹਾ ਇਹਦਾ।
ਕਿਦਾਂ ਦਾ ਵਧਿਆ ਪਾਣੀ ਹੁਣ ਕੱਲ੍ਹ ਦਾ?
ਆਹ ਕੱਲ੍ਹ ਦਾ ਹੀ ਵਧਿਆ, ਰਾਤ ਦਾ ਹੀ ਪਾਣੀ ਵਧਿਆ ਅਸਲ 'ਚ।
ਤੇ ਲੋਕਾਂ ਵੱਲੋਂ ਇਹ ਮਸ਼ੀਨਾਂ ਲਾ ਕੇ ਰੇਤ ਨੂੰ ਕੱਢਣ ਦਾ ਕੰਮ ਕੀਤਾ ਜਾ ਰਿਹਾ ਸੀਗਾ?
ਕੀਤਾ ਜਾ ਰਿਹਾ, ਪੂਰਾ ਜ਼ੋਰਾਂ ਤੇ ਚੱਲ ਰਿਹਾ ਜੀ ਕੰਮ ਜੀ।
ਤੇ ਹੁਣ ਪਾਣੀ ਵਧਣ ਕਰਕੇ?
ਉਹ ਪਾਣੀ ਉਹਦੇ ਬੰਦ ਹੋ ਚੁੱਕਾ ਜੀ। ਹੋ ਸਕਦਾ ਪਾਣੀ ਚੌਹਾਂ ਪੰਜਾਂ ਤਾਂ ਲਾ ਚ ਫਿਰ ਕੰਮ ਸ਼ੁਰੂ ਹੋ ਜੇ।
ਮਿਹਨਤ ਵਾਲੀ ਚੌਂ ਪਾਣੀ ਲਾਤਾ, ਚੌਂ ਪੰਜਾਂ ਦਿਨਾਂ ਕੰਮ ਫੇਰ ਸ਼ੁਰੂ ਹੋ ਸਕਦਾ।
ਰੇਤ ਫਿਰ ਜਿਹੜੀ ਕੱਢੀ ਜਾ ਰਹੀ ਹੈ, ਉਹਦਾ ਕੀ ਕੀਤਾ ਜਾ ਰਿਹਾ ਕਿਸਾਨਾਂ ਵੱਲੋਂ?
ਉਹਦਾ ਕਿਸਾਨਾਂ ਕਿ ਕੋਈ ਵੇਚੀ ਜਾਂਦਾ ਕਿਵੇਂ, ਜਿਵੇਂ ਕਿਸੇ ਦੇ ਤੂੰ ਚਾਰ ਪੈਸੇ ਹੱਥਾਂ 'ਚ ਕਿਤੇ ਤੁਰੇ ਜਾਂਦੇ ਆ, ਚਲੋ ਪੈਲੀ ਬਣਾ ਲੈਂਦੇ ਜਦੋਂ ਚਾਰ ਪੈਸੇ ਕਿਤੇ ਕੋਲ ਹੋਵੇ ਬਸ।
ਕੀ ਰੇਟ ਵੇਚ ਦਿੰਦੇ ਆ?
ਆ ਜੀ ਵੇਖੋ ਜੀ, ਕੋਈ ਰੇਟ ਨਹੀਂ, ਜਿਵੇਂ ਕੋਈ ਕਿਸੇ ਦਾ ਸੂਤਰ ਹੁੰਦਾ ਆ ਉਵੇਂ ਵੇਚੀ ਜਾਂਦੇ। ਕਿਸੇ ਭਾਵ ਰੇਤ ਦਾ ਕੱਢਣੀ ਕੱਢਣੀ ਆ, ਕਿਸੇ ਪਾਸੇ ਲਾਉਣੀ ਲਾਉਣੀ ਆ, ਕਿੰਨਾ ਕਿਸੇ ਨੂੰ ਕੁਝ ਮਿਲਦਾ ਤੇ ਉਸ ਹਿਸਾਬ ਨਾਲ ਚਲਾਈ ਜਾਂਦਾ ਕਿਵੇਂ ਕਿਸੇ ਦਾ ਚੱਲਦਾ।
ਹੋਰ ਬਾਹਰੋਂ ਲੋਕ ਵੀ ਆ ਰਹੇ ਆ ਰੇਤ ਲੈਣ ਵਾਸਤੇ ਤੇ ਖਰੀਦ?
ਵੀ ਬਹੁਤ ਆ ਰਹੇ ਜੀ, ਲੁਧਿਆਣੇ ਤੋਂ ਆ ਰਹੇ ਆ, ਮੋਗੇ ਤੋਂ ਆ ਰਹੇ, ਦੂਰੋਂ ਦੂਰੋਂ ਬਹੁਤ ਸੰਦ ਆ ਰਿਹਾ ਰੇਤ ਵਾਲਾ।
ਪਸੰਦ ਆਪਣੇ ਟਿੱਪਰ ਵਗੈਰਾ ਲੈ ਕੇ ਆਉਂਦੇ ਆ?
ਆਹ ਟਿੱਪਰ ਲੈ ਕੇ ਆਉਂਦੇ ਟਰੈਕਟਰ।
ਕੀ ਰੇਟ ਫਿਰ ਟਿੱਪਰ ਕਿਸ ਤਰ੍ਹਾਂ ਵਿਕਦਾ?
ਟਿੱਪਰ ਇੱਥੋਂ ਦਾ ਕੋਈ ਪੰਜ ਛੇ ਹਜ਼ਾਰ ਨਾਲ ਭਰੀਂਦਾ, ਅੱਗੇ ਪਤਾ ਨਹੀਂ ਕੀ ਭਾਅ ਵੇਚਦਾ ਹੋਵੇ ਅਗਲਿਆਂ।
ਕੀ ਕਿਹਦੇ ਸੈਂਕੜੇ ਪੈ ਜਾਂਦੇ ਆ?
ਉਹ ਕਿਸੇ ਦਸ ਹੀ ਪੈ ਜਾਂਦੀ, ਕਿਸੇ ਗਿਆਰਾਂ ਹੀ ਪੈ ਜਾਂਦੀ। ਹੁਣ ਕੋਈ ਗਿਣਤੀ ਮਿੰਤੀ ਨਹੀਂ ਕੋਈ ਸੈਂਕੜਿਆਂ ਦੀ, ਹੁਣ ਤਾਂ ਫੁੱਲ ਵਾਲਾ ਕੰਮ ਹੀ ਉੱਤੋਂ ਤੱਕ ਜਿੰਨੀ ਕੋਈ ਪਾਲੇ ਪਾਲੇ।
ਰੇਤ ਦਾ ਕਿਵੇਂ ਦੀ ਹੈ ਕੰਡੀਸ਼ਨ, ਰੇਤ ਕਿੱਦਾਂ ਦੀ ਆ?
ਰੇਦਾ ਠੀਕ ਆ, ਰੇਦਾ ਵਧੀਆ ਆ।
ਤੇ ਜੇ ਹਾਲਾਤ ਆਪਾਂ ਆਉਣ ਵਾਲੀ ਕਣਕ ਦੀ ਫਸਲ ਦੀ ਗੱਲ ਕਰੀਏ,
ਉਹ ਨਹੀਂ ਬੀਜੀ ਜਾਣੀ ਕਣਕ,
ਇਹਦਾ ਮਤਲਬ ਕਿਸਾਨਾਂ ਨੂੰ ਦੋਹਰੀ ਮਾਰ ਵੱਜੀ ਆ ਹੁਣ ਇਹਦੇ 'ਚ।
ਦੂਰੀ ਮਾਰ ਵੱਜੀ ਆ ਬਸ।
ਇਹ ਸਨ ਲੋਕਲ ਵਸਨੀਕ ਇੱਥੋਂ ਦੇ ਹਰੀਕੇ ਦੇ ਕਿਸਾਨ ਆ, ਜਿਹੜੇ ਦੱਸ ਰਹੇ ਆ ਕਿ ਅ, ਹਾਲਾਤ ਕਾਫੀ ਜ਼ਿਆਦਾ ਖਰਾਬ ਹੋ ਚੁੱਕੇ ਹਨ। ਕਿਸਾਨਾਂ ਦੀ ਜਿਹੜੀ ਫਸਲ ਹੈ, ਉਹ ਜਿਹੜੀ ਆਉਣ ਵਾਲੇ ਸਮੇਂ ਜਿਹੜੀ ਕਣਕ ਦੀ ਤਿਆਰੀ ਕੀਤੀ ਜਾਣੀ ਸੀ, ਲੇਕਿਨ ਉਸ ਨੂੰ ਤਿਆਰ ਕਰਨ ਵਿੱਚ ਕਾਫੀ ਜ਼ਿਆਦਾ ਮੁਸ਼ਕਲ ਹੋਣੀ ਹੈ, ਲੇਕਿਨ ਉਸ ਦੇ ਅ, ਹਾਲਾਤ ਨਹੀਂ ਲੱਗ ਰਹੇ ਕਿ ਉਹ ਅ, ਫਸਲ ਬੀਜ ਪਾਉਣਗੇ। ਰਮਨ ਚਾਵਲਾ, jagbani ਟੀਵੀ, ਤਰਨਤਾਰਨ। ਮੰਡ ਇਲਾਕੇ ਵਿੱਚ ਜਿਹੜਾ ਕਿ ਪਾਣੀ ਦਾ ਪੱਧਰ ਵਧਣ ਕਰਕੇ ਕਿਸਾਨਾਂ ਦੀਆਂ ਫਸਲਾਂ ਅ, ਜਿਹੜੀਆਂ ਕਿ ਖਰਾਬ ਹੋ ਚੁੱਕੀਆਂ ਹਨ, ਉਸ ਦੇ ਨਾਲ ਹੀ ਉਹਨਾਂ ਦੇ ਜਿਹੜੇ ਹਾਲਾਤ ਆ ਉਹ ਵੀ ਕਾਫੀ ਜ਼ਿਆਦਾ ਚਿੰਤਾਜਨਕ ਬਣੇ ਹੋਏ ਹਨ ਔਰ ਪਾਣੀ ਦਾ ਪੱਧਰ ਇੱਕ ਵਾਰ ਫਿਰ ਤੋਂ ਜਿਹੜਾ ਕਿ ਵਧਣਾ ਸ਼ੁਰੂ ਹੋਇਆ ਹੈ, ਉਸਨੇ ਇਹਨਾਂ ਦੀ ਨੀਂਦ ਉਡਾ ਕੇ ਰੱਖ ਦਿੱਤੀ ਹੈ। ਮੌਜੂਦ ਹਨ ਹਰੀਕੇ ਪੱਤਣ ਦੇ ਨਾਲ ਲੱਗਦੇ ਪਿੰਡਾਂ ਦੇ ਕਿਸਾਨ ਹਨ, ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ, ਤੁਹਾਡਾ ਕੀ ਨਾਮ ਹੈ, ਕਿੱਥੋਂ ਦੇ ਰਹਿਣ ਵਾਲੇ ਜੇ?
ਮੇਰਾ ਨਾਮ ਮਨਜੀਤ ਸਿੰਘ ਜੀ, ਪਿੰਡ ਦੀਨੇਗੇ ਜੀ।
ਕੀ ਹਾਲਾਤ ਸੀ ਭਾਜੀ? ਪਾਣੀ ਦਾ ਪੱਧਰ ਬੜੀ ਮੁਸ਼ਕਲ ਨਾਲ ਹੇਠਾਂ ਗਿਆ ਸੀ, ਉਸ ਤੋਂ ਬਾਅਦ ਸ਼ੁਰੂ ਕੀਤਾ ਗਿਆ ਸੀ ਕਰ ਅਗਲੀ ਫਸਲ ਵਾਸਤੇ। ਕੀ ਕਹਿਣਾ ਚਾਹੁੰਦੇ ਜੇ, ਕੀ ਹਾਲਾਤ ਹੈਗੇ ਆ?
ਹਾਲਾਤ ਤਾਂ ਬਹੁਤ ਮਾੜੇ ਜੀ ਜੀ ਅੱਜ ਦੀ ਘੜੀ ਤਾਂ। ਸਾਡੇ ਪਹਿਲੋਂ ਤਾਂ ਪਾਣੀ ਨੇ ਬਹੁਤ ਜ਼ਿਆਦਾ ਨੁਕਸਾਨ ਕਰਤਾ ਵੀ ਪੈਲੀਆਂ 'ਚ ਰੇਤਾ ਬਹੁਤ ਜ਼ਿਆਦਾ ਚਾੜਤੀ। ਉਹ ਅਸੀਂ ਆਪਦੀਆਂ ਜ਼ਮੀਨਾਂ ਅਜੇ ਬਣਾਉਣੀਆਂ, ਜਾਣੀ ਕਿ ਜਾ ਕੇ ਵੇਖਣ ਲੱਗੇ ਵੀ ਕਿਹੜੀ ਚੀਜ਼ ਕਿੱਥੇ ਡੁੱਬੀ ਆ ਜਾਂ ਕਿਵੇਂ ਆ। ਮੋਟਰਾਂ ਰੁੜ ਗਈਆਂ, ਕੋਠੇ ਰੁੜ ਗਏ ਸਾਰੇ ਵਿੱਚੋਂ। ਸਾਡੇ ਇੱਥੋਂ ਦੇ ਦੀਨੇਗਰ ਪਿੰਡ ਦੇ ਦੋ ਟਰੈਕਟਰ ਵੀ ਪਾਰ ਸੀਗੇ, ਉਹ ਵੀ ਰੁੜ ਗਏ ਨੇ ਵਿੱਚੋਂ ਹੀ। ਤੇ ਉਹਦਾ ਹਾਲਾਤ ਇਸ ਤਰ੍ਹਾਂ ਸੀ ਵੀ ਅਸੀਂ ਅਜੇ ਜਾ ਕੇ ਤੇ ਫਿਰ ਆਪਦਾ ਵੇਖਣ ਲੱਗੇ ਹਾਂ ਵੀ ਆਪਦਾ ਵੱਟ ਬੰਨਾ ਵੀ ਕਿੱਥੇ ਕਿੱਥੇ ਕਿੰਨੀ ਕਿੰਨੀ ਆ, ਪੰਜ ਪੰਜ ਫੁੱਟ ਸ- ਸਿਲਟ ਚੜ ਗਈ ਸੀਗੀ। ਉਹਨੂੰ ਅਸੀਂ ਸੁਧਾਰਨ ਵਾਸਤੇ ਅਜੇ ਉਪਰਾਲਾ ਕਰਦੇ ਫਿਰਦੇ ਹਾਂ। ਕਿਸੇ ਨੇ ਕੋਈ ਥੋੜ੍ਹੀ ਬਾਲੀ ਚੁੱਕੀ ਆ, ਕਿਸੇ ਨੇ ਕਰਨ ਡਿਆ ਸੀ ਤੇ ਉਹ ਕੱਲ੍ਹ ਦਾ ਪਾਣੀ ਫੇਰ ਆ ਗਿਆ ਜੀ। ਹਾਲਾਤ ਤਾਂ ਸਾਨੂੰ ਇਹ ਵੀ ਸਾਡੇ ਤੋਂ ਕਣਕ ਨਹੀਂ ਬੀਜੀ ਜਾਣੀ ਗਾ।
ਹੂੰ।
ਕਿੰਨੇ ਦਿਨ ਲੱਗੇ ਸੀ ਇਹ ਪੈਲੀ ਅਹ, ਜਿਹਨੂੰ ਪੱਧਰੀ ਸ਼ੁਰੂ ਕਰਨੀ ਕੀਤਾ, ਕਿੰਨੇ ਦਿਨ ਲੱਗੇ ਸੀ ਇਹਨੂੰ?
ਅਜੇ ਤਾਂ ਜੀ ਸਾਰੇ ਕਿਸੇ ਨੇ ਕੋਈ ਦੋ ਦਿਨ ਲਾਏ ਨੇ, ਕਿਸੇ ਦਿਨ ਚਾਰ ਦਿਨ ਲਾਏ ਨੇ, ਬਸ ਇਸ ਤਰ੍ਹਾਂ ਹੀ। ਕਿਸੇ ਦੀ ਪੈਲੀ 'ਚੋਂ ਜੇ ਪਾਣੀ ਨਹੀਂ ਸੀ ਸੁੱਕਿਆ, ਜੇ ਕਿਸੇ ਦੀ ਪਹਿਲੋਂ ਸੁੱਕਿਆ ਸੀਗਾ ਉਹ ਆਪਦਾ ਪੱਧਰ ਕਰਦਾ, ਪਰ ਹੁਣ ਫਿਰ ਸਾਰਿਆਂ ਦੇ ਪਾਣੀ ਹੋ ਗਿਆ ਪੈਲੀ 'ਚ, ਫਿਰ ਦੁਬਾਰਾ ਆ ਗਿਆ।
ਕੀ ਲੱਗਦਾ ਅਗਲੀ ਫਸਲ ਦੇ ਸੰਬੰਧ ਵਿੱਚ ਬੀਜਣ ਨੂੰ?
ਅਗਲੀ ਫਸਲ ਦਾ ਤਾਂ ਬੜੇ ਹਾਲਾਤ ਸਾਨੂੰ ਮੁਸ਼ਕਲ ਜੇ ਲੱਗਦੇ ਪਏ ਨੇ, ਕਿਉਂਕਿ ਟਾਈਮ ਥੋੜਾ ਏ ਤੇ ਬਾਕੀ ਇਹ ਜਿਹੜਾ ਰ- ਸਿਲਟ ਦਾ ਕੰਮ ਇਹ ਨਿਬੜਦਾ ਨਹੀਂ ਗਾ ਜ਼ਿਆਦਾ, ਤੇ ਸਾਨੂੰ ਅਸੀਂ ਤੇ ਇਹੀ ਕਹਿੰਦੇ ਵੀ ਸਾਨੂੰ ਜੇ ਨਾ ਆਵੇ ਤੇ ਟਾਈਮ ਵਧਾਇਆ ਜਾਵੇ ਥੋੜਾ ਹੋਰ, ਵੀ ਸ਼ਾਇਦ ਜੇ ਇਹਨੇ ਕੋਈ ਪਛੇਤਰਾ ਬੀਜ ਬੀਜ ਲਾਂਗੇ ਕਣਕ ਦਾ ਵੀ।
ਹੂੰ।
ਹਾਂਜੀ।
ਸਰਕਾਰ ਵੱਲੋਂ ਮਦਦ?
ਸਰਕਾਰ ਵੱਲੋਂ ਅਜੇ ਤਾਂ ਮਦਦ ਕੋਈ ਨਹੀਂ ਗੀ, ਜਾਣੀ ਕਿ ਬਸ ਕਿਹਾ ਹੈ ਵੀ ਤੁਹਾਨੂੰ ਵੀਹ ਹਜ਼ਾਰ ਮੁਆਵਜ਼ਾ ਦੇਵਾਂਗੇ, ਪਰ ਮਿਲਿਆ ਜੇ ਕੋਈ ਪਿਆ ਨਹੀਂਗਾ ਕਿਸੇ ਦਾ ਵੀ। ਅਸੀਂ ਤਾਂ ਕਹਿੰਦੇ ਸਾਡਾ ਵੀਹ ਹਜ਼ਾਰ ਨਾਲ ਘਰ ਵੀ ਨਹੀਂ ਪੂਰਾ ਹੁੰਦਾ, ਠੀਕ ਹੈ ਨਾ ਜੀ। ਸਾਡੇ ਖਰਚੇ ਹੀ ਝੋਨੇ ਤੇ ਜ਼ਿਆਦਾ ਆ ਗਏ, ਸਾਨੂੰ ਘੱਟ ਤੋਂ ਘੱਟ ਵੀ ਸੱਠ ਸੱਤਰ ਹਜ਼ਾਰ ਰੁਪਈਆ ਮੁਆਵਜ਼ਾ ਚਾਹੀਦਾ ਸੀਗਾ। ਮੁਆਵਜ਼ਾ ਬਹੁਤ ਜ਼ਿਆਦਾ ਸਾਨੂੰ ਘੱਟ ਦਿੱਤਾ ਹੈ, ਪਰ ਅਜੇ ਉਹ ਵੀ ਸਾਡੇ ਅਹ, ਸ਼ੁਰੂ ਨਹੀਂ ਹੋਇਆ, ਜਾਣੀ ਕਿ ਆਏ ਨਹੀਂਗੇ ਕਿਸੇ ਦੇ ਵੀ ਖਾਤੇ 'ਚ।
ਇਸ ਸਾਰੇ ਹਾਲਾਤਾਂ ਨੂੰ ਵੇਖਦੇ ਆ ਖੇਤੀਬਾੜੀ ਵਿਭਾਗ ਦੇ ਕੋਈ ਅਧਿਕਾਰੀ ਤੁਹਾਡੇ ਕੋਲ ਪੁੱਜੇ ਹੋਣ ਜਾਂ ਉਹਨਾਂ ਨੇ ਮਦਦ ਦੱਸੀ ਹੈ ਵੀ ਇਦਾਂ ਕਰੋ, ਕੋਈ ਹੈਲਪ ਲਈ?
ਨਹੀਂ, ਅਜੇ ਤਾਂ ਕੋਈ ਨਹੀਂ ਜੀ ਆਏ ਜੀ। ਹਾਂਜੀ, ਅਜੇ ਕੋਈ ਨਹੀਂ ਆਇਆ, ਨਾ ਸਾਨੂੰ ਕੋਈ ਬੀ ਖਾਦ ਦੀ ਕਿਸੇ ਨੇ ਆਸ ਕੀਤੀ ਆ ਵੀ ਅਜੇ ਉਸ ਤਰ੍ਹਾਂ ਸੇਵਾ ਵਾਲੇ ਕਹਿੰਦੇ ਆ ਵੀ ਦਵਾਂਗੇ ਜ਼ਰੂਰ।
ਹੂੰ।
ਹਾਂਜੀ, ਜਿਵੇਂ ਬਾਬੇ ਕਹਿੰਦੇ ਨੇ ਜਾਂ ਏਡ ਖਾਲਸਾ ਵਾਲੇ ਨੇ, ਉਹ ਕਹਿੰਦੇ ਹੈਗੇ, ਪਰ ਅਜੇ ਜਾਣੀ ਕਿ ਵੇਖੋ ਹੁਣ ਆਉਣਾ ਸ਼ੁਰੂ ਹੋਣਾ ਹੀ ਉਹਨਾਂ ਨੇ ਤੇ ਪਾਣੀ ਫੇਰ ਆ ਗਿਆ ਜੀ।
ਕੁੱਲ ਮਿਲਾ ਕੇ ਹਾਲਾਤ ਕਿਸ ਤਰ੍ਹਾਂ ਦੇ ਆ ਲੋਕਾਂ ਦਾ, ਘਰਾਂ ਜਿਹੜੇ ਘਰੋਂ ਬੇਘਰ ਹੋ ਗਏ ਸੀ ਜਾਂ ਉਹਨਾਂ ਨੇ ਮੁੜ ਸੇਵਾ ਸ਼ੁਰੂ ਹੋਇਆ ਵਾ ਜਾਂ ਕਿਸ ਤਰ੍ਹਾਂ ਚੱਲ ਰਿਹਾ ਵਾ? ਰੇਤ ਨੂੰ ਲੈ ਕੇ ਕਿਵੇਂ ਦੇ ਆ, ਰੇਤ ਜਿਹੜੀ ਆ ਗਈ ਹੋਈ ਆ ਉਹਨੂੰ ਕੱਢਣ ਲਈ ਕਿਵੇਂ ਦਾ ਕੰਮ ਚੱਲ ਰਿਹਾ?
ਰੇਤ ਨੂੰ ਕੱਢਣ ਦਾ ਜੀ ਜਿਨ੍ਹਾਂ ਦੇ ਤਾਂ ਲਾਗੇ ਬਿਲਕੁਲ ਨਾਲ ਹੀ ਹੈਗਾ, ਉਹਨਾਂ ਦੇ ਤਾਂ ਕਿਸੇ ਨੇ ਸ਼ੁਰੂ ਕੀਤਾ, ਜਿਹਦੀ ਹੁਣ ਪੰਜ ਕਿੱਲੇ ਗਾਂਹ ਜਾ ਕੇ ਉਹਦੇ ਤੋਂ ਲੀਹ ਨਹੀਂ ਸਾਫ਼ ਹੋਣ ਡਈ, ਯਾਨੀ ਕਿ ਕੋਈ ਸੰਦ ਜਾਊਗਾ ਸਾਧਨ ਉੱਥੇ ਤੇ ਫੇਰ ਹੀ ਉਹ ਆਪਦੇ ਖੇਤ ਚੋਂ ਰੇਤ ਚੱਕ ਸਕਦਾ, ਓਨਾ ਚਿਰ ਤਾਂ ਚੱਕ ਨਹੀਂ ਸਕਦਾ। ਤੇ ਉਹ ਰਸਤੇ ਨਹੀਂ ਗੇ ਯਾਨੀ ਕਿ ਕਲੀਅਰ ਹੋਣ ਡਏ, ਰਸਤੇ ਕਲੀਅਰ ਹੁੰਦਿਆਂ ਨੂੰ ਟਾਈਮ ਲੱਗਣਾ, ਓਨਾ ਚਿਰ ਨੂੰ ਮੈਨੂੰ ਲੱਗਦਾ ਹੁਣ ਟਾਈਮ ਲੰਘ ਜਾਣਾ ਸਾਡਾ।
ਮਤਲਬ ਹਾਲਾਤ ਜਿਹੜੇ ਅਗਲੀ ਫਸਲ ਜਿਹੜੀ ਆ ਦੂਹਰੀ ਮਾਰ ਵੱਜਦੀ ਨਜ਼ਰ ਆ ਰਹੀ ਆ।
ਬਿਲਕੁਲ ਬਿਲਕੁਲ ਬਿਲਕੁਲ, ਦੋਹਰੀ ਫਸਲ ਜਿਹੜੀ ਆ ਤੇ ਦੋਹਰੀ ਮਾਰ ਆ ਨਾ, ਉਹ ਸਾਨੂੰ ਵੱਜਣੀ ਆ ਵੀ ਕਣਕ ਜਿਹੜੀ ਆ ਬੀਜਦਿਆਂ ਬੀਜਦਿਆਂ ਸਾਨੂੰ ਲੇਟ ਹੋ ਜਾਵਾਂਗੇ, ਆਸ ਨਹੀਂ ਗੀ ਹੈਗੀ।
ਤੁਹਾਡਾ ਕੀ ਨਾਮ ਹੈ, ਕਿਹੜਾ ਪਿੰਡ ਹੈ?
ਦੀਨੇ ਕੇ ਪਿੰਡ ਮਨਪ੍ਰੀਤ ਸਿੰਘ।
ਕੀ ਕਹਿਣਾ ਚਾਹੁੰਦੇ ਜੇ ਹਾਲਾਤਾਂ ਨੂੰ ਵੇਖਦੇ ਹੋਇਆਂ?
ਹਾਲਾਤ ਬਹੁਤ ਮਾੜੇ ਆ ਜੀ। ਕਣਕ ਦੀ ਵੀ ਨਹੀਂ ਆਸ ਹੈਗੀ, ਕਣਕ ਦੀ ਪਹਿਲਾਂ ਆਸ ਸੀ ਮਾੜੀ ਮੋਟੀ ਪੈਲੀਆਂ ਪੱਧਰ ਕਰਕੇ।
ਹੂੰ ਹੂੰ ਅੱਛਾ। ਤੇ ਮਤਲਬ ਰੇਤ ਜਿਹੜੀ ਆ ਗਈ ਸੀ ਦਰਿਆ ਦੇ ਪਾਣੀ ਦੇ ਨਾਲ ਉੱਪਰ, ਜਾਂ ਕਿੰਨੇ ਕਿੰਨੇ ਫੁੱਟ ਆ ਗਈ ਹੋਈ ਹੈ ਰੇਤ, ਇਹਨੂੰ ਕੱਢਣ ਦਾ ਕਿੰਨਾ ਕੁ ਮੁਸ਼ਕਲ ਆਉਂਦੀ ਹੈ?
ਰੇਤ ਕ- ਰੇਤ ਘੱਟੋ ਘੱਟ ਅੱਠ ਅੱਠ ਫੁੱਟ ਚੜ੍ਹ ਗਈ ਤੇ ਰੇਤ ਹਜੇ ਪੱਧਰ ਹੀ ਮਾੜੀ ਮੋਟੀ ਪੱਧਰ ਕਰਕੇ ਤੇ ਸੂਤਰ ਹੀ ਕਰਨ ਲੱਗੇ ਸੀ, ਟਰੈਕਟਰ ਹਜੇ ਵਾੜੇ ਸੀਗੇ ਤੇ ਫੇਰ ਪਾਣੀ ਚੜ੍ਹਿਆ।
ਹੂੰ ਹੂੰ ਕਿਦਾਂ ਦਾ ਪਾਣੀ ਆਇਆ ਹੈ?
ਇਹ ਪਾਣੀ ਕੱਲ੍ਹ ਸ਼ਾਮਾਂ ਦਾ ਚੜ੍ਹਨ ਲੱਗਾ ਵਾ ਤੇ ਰਾਤੋਂ ਰਾਤ ਚੜ੍ਹ ਗਿਆ, ਫੇਰ ਪੈਲੀਆਂ 'ਚ ਵੜ ਗਿਆ।
ਜਿਹੜੀ ਪੈਲੀ ਪੱਧਰੀ ਸ਼ੁਰੂ ਕੀਤੀ ਸੀ, ਉਹਦੇ ਵਿੱਚ ਪਾਣੀ ਫੇਰ ਆ ਗਿਆ, ਰੇਤ ਫੇਰ ਵਿੱਚ ਆ ਗਈ ਹੈ ਨਾ।
ਹਾਂਜੀ ਹਾਂਜੀ, ਫੇਰ ਪਾਣੀ ਹੁਣ ਵਗਣ ਦਿਆ ਫੁੱਲ ਤੋਂ ਫੁੱਲ।
ਤੇ ਕਿੰਨਾ ਸਮਾਂ ਲੱਗ ਸਕਦਾ ਤੁਹਾਡੇ ਹਿਸਾਬ ਨਾਲ ਹੁਣ ਗਾਂਹ ਜਿਹੜੀ ਅਗਲੀ ਫਸਲ ਬੀਜਣ ਨੂੰ ਲੈ ਕੇ?
ਇਹ ਆਸ ਹੀ ਨਹੀਂ ਰਹਿ ਗਈ ਹੁਣ ਕੀ, ਹੁਣ ਜੇ ਪਾਣੀ ਹਟੂਗਾ ਫੇਰ ਦੋ ਤਿੰਨ ਮਹੀਨੇ ਸੁੱਕਣ ਤੇ ਲੱਗਣਗੇ, ਦੋ ਮਹੀਨੇ ਘੱਟੋ ਘੱਟ ਪਾਣੀ ਨਹੀਂ ਨਿਕਲਣਾ। ਜੋ ਹੁਣ ਤੇ ਸੁੱਕਾ ਸੀ ਮਹਾਂ ਤੇ ਮਹਾਂ ਬੱਤਰ ਚ ਆਉਣੀਆਂ ਸੀ ਪੈਲੀਆਂ, ਤੇ ਫੇਰ ਹੁਣ ਪਾਣੀ ਆ ਗਿਆ ਤੇ ਪਾਣੀ ਫੇਰ ਵਿੱਚ ਖਲੋ ਜਾਣਾ।
ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਇਹ ਮੰਗ ਕਰਦੇ ਆ ਕਿ ਆਣ ਕੇ ਹਾਲਾਤ ਵੇਖਣ ਤੇ ਆਪਦਾ ਮੁਆਵਜ਼ਾ ਕਹਿੰਦੇ ਸੀ ਵੀਹ ਹਜ਼ਾਰ ਰੁਪਈਆ ਦੇਵਾਂਗੇ, ਤੇ ਵੀਹ ਹਜ਼ਾਰ ਨਾਲ ਸਾਡਾ ਤੇ ਘਰ ਵੀ ਨਹੀਂ ਪੂਰਾ ਹੋਣਾ।
ਇਹ ਸਨ ਹਰੀਕੇ ਪੱਤਣ ਨਾਲ ਲੱਗਦੇ ਪਿੰਡ ਦੀਨੇਕੇ ਦੇ ਨਿਵਾਸੀ ਕਿਸਾਨ, ਜਿਨ੍ਹਾਂ ਨੇ ਦੱਸਿਆ ਕਿ ਹਾਲਾਤ ਜਿਹੜੇ ਆ ਕਣ- ਜਿਹੜੇ ਕਣਕ ਅਗਲੀ ਫਸਲ ਬੀਜਣ ਦੇ ਆ, ਉਹ ਬਹੁਤ ਹੀ ਚਿੰਤਾਜਨਕ ਹਨ ਔਰ ਉਹਨਾਂ ਨੂੰ ਉਮੀਦ ਨਹੀਂ ਹੈ ਕਿ ਜਿਹੜੀ ਹਾਲਾਤ ਹੁਣ ਬਣ ਚੁੱਕੇ ਹਨ, ਪਾਣੀ ਦਾ ਪੱਧਰ ਫਿਰ ਵੱਧ ਚੁੱਕਾ ਹੈ ਔਰ ਰੇਤ ਆ ਚੁੱਕੀ ਹੈ ਔਰ ਉਸ ਦੌਰਾਨ ਜਿਹੜੀ ਫਸਲ ਉਹ ਬੀਜ ਪਾਉਣਗੇ ਔਰ ਸਰਕਾਰ ਪਾਸੋਂ ਇਸ ਸੰਬੰਧੀ ਹੋਰ ਮੁਆਵਜ਼ੇ ਦੀ ਮੰਗ ਕਰ ਰਹੇ ਹਨ। ਰਮਨ ਚਾਵਲਾ, Jagbani ਟੀਵੀ, ਤਰਨਤਾਰਨ।